ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਮੀਟਿੰਗ?
ਆਜੋ ਆਜੋ।
ਸਾਡੇ ਪ੍ਰਦੇਸ਼ ਦੇ ਸੰਗਠਨ ਮੰਤਰੀ ਸ਼੍ਰੀ VL ਸੰਤੋਸ਼ ਜੀ ਨੇ ਪਰਸੋਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਲਈ ਸੀ। ਉਹਦੇ ਵਿੱਚ ਆਵਾਹਨ ਕੀਤਾ ਗਿਆ ਸੀ ਕਿ ਪਾਰਟੀ ਦੀ ਮੈਂਬਰਸ਼ਿਪ, ਐਕਟਿਵ ਮੈਂਬਰਸ਼ਿਪ ਨੂੰ ਹੋਰ ਤੇਜ਼ ਕਰਨਾ, ਕਿਉਂਕਿ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਆ ਗਿਆ, ਪੰਚਾਇਤਾਂ ਦੇ ਇਲੈਕਸ਼ਨ ਆ ਗਏ, ਕਾਰਪੋਰੇਸ਼ਨ ਦੇ ਇਲੈਕਸ਼ਨ ਆ ਗਏ, ਨਗਰ ਕੌਂਸਲ ਦੇ ਇਲੈਕਸ਼ਨ ਆ ਗਏ। ਇਸ ਕਰਕੇ ਤਿੰਨ ਵਾਰ ਜਿਹੜੀ ਮੈਂਬਰਸ਼ਿਪ ਆ ਰੁਕੀ, ਲੇਕਿਨ ਹੁਣ ਜਿਹੜਾ ਹੈ ਮੈਂਬਰਸ਼ਿਪ ਨੂੰ ਗਤੀ ਦੇਣ ਦੇ ਲਈ 21 ਜਨਵਰੀ ਤੱਕ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਨਹੀਂ ਹੋਏਗੀ। ਔਰ ਇੱਥੇ ਤੈਅ ਕੀਤਾ ਗਿਆ ਕਿ ਹਰ ਮੰਡਲ 2500 ਘੱਟ ਤੋਂ ਘੱਟ ਮੈਂਬਰ ਜਿਹੜਾ ਹੈ ਉਹ ਬਣਾਏਗਾ, 50 ਐਕਟਿਵ ਮੈਂਬਰ ਜਿਹੜਾ ਹੈ ਉਹ ਬਣਾਏ ਜਾਣਗੇ। ਔਰ 50 ਐਕਟਿਵ ਮੈਂਬਰ ਮਤਲਬ ਇੱਕ ਜਿਹੜਾ ਮੈਂਬਰ ਮੁੱਢਲੀ ਮੈਂਬਰਸ਼ਿਪ 50 ਕਰੇਗਾ, ਉਹ ਇੱਕ ਐਕਟਿਵ ਮੈਂਬਰ ਗਿਣਿਆ ਜਾਏਗਾ। ਤੋਂ ਬਹੁਤ ਵੱਡਾ ਹੁੰਗਾਰਾ ਅੱਜ ਦੀ ਮੀਟਿੰਗ ਜਿਹੜਾ ਮਿਲਿਆ।
ਕਿਸ ਤਰੀਕੇ ਨਾਲ ਸੰਬੋਧਨ ਕੀਤਾ ਗਿਆ ਅੱਜ? ਕਾਫੀ ਵਰਕਰ ਇੱਥੇ ਪਹੁੰਚੇ ਸੀਗੇ, ਅੱਜ ਕਾਫੀ ਜਿਹੜਾ ਇਕੱਠ ਦੇਖਣ ਨੂੰ ਮਿਲਿਆ ਮੀਟਿੰਗ ਦੇ ਵਿੱਚ।
ਨੈਚੁਰਲੀ ਪਰਸੋਂ ਦੀ ਮੀਟਿੰਗ ਤੋਂ ਬਾਅਦ ਇੱਕ ਤੈਅ ਹੋਇਆ ਸੀ ਕਿ ਸਾਰੇ ਕਾਰਜਕਰਤਾ ਆਉਣ। 11 ਮੰਡਲਾਂ ਦੇ ਕਾਰਜਕਰਤਾ ਇੱਥੇ ਆਏ ਨੇ, ਸਿਰਫ ਜਿਨ੍ਹਾਂ ਕੋਲ ਜ਼ਿੰਮੇਵਾਰੀ ਹੈ ਉਹੀ ਕਾਰਜਕਰਤਾ ਆਏ ਨੇ ਔਰ ਇਹ ਸਾਰੇ ਇੱਕ ਪ੍ਰੋਮਿਸ ਕਰਕੇ ਜਾ ਰਹੇ ਨੇ ਕਿ ਅਸੀਂ ਵੱਧ ਚੜ੍ਹ ਕੇ ਜਿਹੜੀ ਮੈਂਬਰਸ਼ਿਪ ਹੈ ਉਹ ਕਰਾਂਗੇ।
ਅੱਜ ਇਸ ਮੀਟਿੰਗ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਜਿਹੜਾ ਮੀਟਿੰਗ ਹੋਇਆ?
ਅੱਜ ਦਾ ਮੀਟਿੰਗ ਦਾ ਬੜਾ ਵਧੀਆ ਰੁਝਾਨ ਸੀਗਾ। ਸਾਰੇ ਵਰਕਰ ਜਿਹੜੇ ਸਿੰਸੀਅਰ ਵਰਕਰ ਨੇ, ਸਾਰੇ ਆਏ ਨੇ ਇੱਥੇ, ਕਿਉਂਕਿ 2 ਤਰੀਕ ਦੀ ਮੀਟਿੰਗ ਦੇ ਵਿੱਚ ਪੰਜਾਬ ਲੈਵਲ ਦੀ ਆਲ ਓਵਰ ਤੋਂ ਮੀਟਿੰਗ ਲਈ ਗਈ ਸੀ, ਜਿਹੜਾ ਕਿ ਆਪਣੇ ਮੈਂਬਰਸ਼ਿਪ ਅਭਿਆਨ ਦੇ ਉਸ ਪ੍ਰਤੀ ਮੀਟਿੰਗ ਲਈ ਸੀ। ਉੱਥੇ ਹਾਈ ਕਮਾਂਡ ਨੇ 21 ਤਰੀਕ ਤੱਕ ਆਪਾਂ ਨੂੰ ਟਾਈਮ ਦਿੱਤਾ ਹੈਗਾ, 21 ਜਨਵਰੀ ਤੱਕ ਮੈਂਬਰਸ਼ਿਪ ਪੂਰੀ ਕਰਨੀ ਹੈਗੀ ਆ। ਇਸ ਕਰਕੇ ਬੜੀ ਖੁਸ਼ੀ ਆ। ਦੂਜਾ ਮੈਂ ਬੇਨਤੀ ਵੀ ਕਰਦਾ ਕਿ ਸਾਰੇ ਜਿੰਨੇ ਵੀ ਬੀਜੇਪੀ ਦੇ ਕਾਰਜਕਰਤਾ ਹੈਗੇ ਨੇ, ਮੈਂਬਰ ਸਾਹਿਬਾਨ ਹੈਗੇ ਨੇ, ਆਪਣੇ ਆਪਣੇ ਅੱਗੇ ਅੱਗੇ 50-50 ਮੈਂਬਰ ਆਪਾਂ ਹੋਰ ਬਣਾਈਏ, ਤਾਂ ਕਿ ਆਪਾਂ ਪੰਜਾਬ ਦੇ ਵਿੱਚੋਂ ਆਪਣਾ ਇੱਕ ਵਧੀਆ ਸਾਹਨੇਵਾਲ ਕੰਸਟੀਚੁਐਂਸੀ ਚੋਂ ਰਿਕਾਰਡ ਕਾਇਮ ਕਰੀਏ।
ਅੱਜ ਕਾਫੀ ਨਵੇਂ ਵੀ ਜੁਆਇਨਿੰਗ ਹੋਏ ਨੇ।
ਅੱਜ ਕੁਝ ਨਵੇਂ ਵੀ ਜੁਆਇਨ, ਅਸੀਂ ਉਹਨਾਂ ਨੂੰ welcome ਕਰਦੇ ਹਾਂ, ਬਹੁਤ ਚੰਗੀ ਗੱਲ ਆ। ਔਰ ਜਿਹੜਾ ਵੀ ਕੋਈ ਮੈਂਬਰ ਦੁਬਾਰਾ ਦੂਜੀ ਕਿਸੇ ਪਾਰਟੀ ਚੋਂ ਆ ਕੇ ਸਾਡੇ ਪਰਿਵਾਰ ਦੇ ਵਿੱਚ ਰਲਣਾ ਚਾਹੁੰਦਾ ਹੁੰਦਾ, ਅਸੀਂ ਉਹਨਾਂ ਨੂੰ welcome ਕਰਦੇ ਹਾਂ ਤੇ ਹਮੇਸ਼ਾ ਲਈ ਆਪਦੇ ਗਲ ਨਾਲ ਲਾਵਾਂਗੇ, ਖੁੱਲ੍ਹਾ ਸੱਦਾ ਦਿੱਤਾ ਜਾਂਦਾ।
ਹੋਈ ਹੈ ਤੇ ਕਿਸ ਤਰੀਕੇ ਦੀ ਮੀਟਿੰਗ ਹੋਈ ਅੱਜ, ਕੀ ਹੋਇਆ?
ਅੱਜ ਸਾਡੀ ਸਦੱਸਤਾ ਅਭਿਆਨ ਦੀ ਮੀਟਿੰਗ ਸੀਗੀ, ਜਿਹਦੇ ਵਿੱਚ ਸਾਡੇ ਮੁੱਖ ਮਹਿਮਾਨ ਅਵਿਨਾਸ਼ ਰਾਏ ਖੰਨਾ ਜੀ ਪਹੁੰਚੇ ਸੀਗੇ। ਜੋ ਸਾਡੀ ਮੈਂਬਰਸ਼ਿਪ ਚੱਲ ਰਹੀ ਆ, ਮੈਂਬਰਸ਼ਿਪ ਅਭਿਆਨ ਨੂੰ ਹੋਰ ਗਤੀ ਦੇਣ ਲਈ, ਤੇਜ਼ੀ ਦੇਣ ਲਈ, ਐਕਟਿਵ ਮੈਂਬਰ ਬਣਾਉਣ ਲਈ ਅੱਜ ਉਹ ਸਾਨੂੰ ਮੋਟੀਵੇਟ ਕਰਨ ਲਈ ਆਏ ਸੀ। ਸੋ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ 25,000 ਦੇ ਕਰੀਬ ਇਸ ਲੁਧਿਆਣਾ ਦਿਹਾਤੀ ਤੋਂ ਮੈਂਬਰ ਬਣਾ ਕੇ ਭੇਜਾਂਗੇ ਤੇ ਸਾਡੇ ਐਕਟਿਵ ਮੈਂਬਰ ਵੀ ਵੱਧ ਤੋਂ ਵੱਧ ਬਣਨਗੇ, ਤਾਂ ਜੋ ਸਾਨੂੰ ਹਾਈ ਕਮਾਂਡ ਨੂੰ ਅਸੀਂ ਦਿਖਾ ਸਕੀਏ ਵੀ ਸਾਡੇ ਵਰਕਰ ਕਿੰਨੇ ਐਕਟਿਵ ਨੇ।
ਕਿਸ ਤਰ੍ਹਾਂ ਦੀ ਜਿਹੜੀ ਗਤੀਵਿਧੀਆਂ ਨੇ, ਮਤਲਬ ਕਿਸ ਤਰੀਕੇ ਨਾਲ ਜਿਹੜੇ ਨੰਬਰ ਦਾ ਤੌਰ 'ਤੇ ਜਾਂ ਕਿਸ ਤਰ੍ਹਾਂ ਦਾ ਮਤਲਬ ਜੁਆਇਨਿੰਗ ਹੋਇਆ?
ਸਾਡੇ ਬੀਜੇਪੀ ਪਰਿਵਾਰ ਦੇ ਵਿੱਚ ਅੱਜ ਨਵੇਂ ਜੁਆਇਨਿੰਗ ਵੀ ਕੀਤੀ ਆ, ਪਰਿਵਾਰ 'ਚ ਸ਼ਾਮਲ ਹੋ ਰਹੇ ਨੇ, ਜਿਹੜੇ ਮੈਂਬਰ ਬਣ ਰਹੇ ਨੇ ਉਹ ਵੀ ਅਸੀਂ ਹਰ ਇੱਕ ਬੰਦੇ ਨੂੰ ਕਿਹਾ ਤੂੰ 50 ਮੈਂਬਰ ਬਣਾਓ ਤੇ ਐਕਟਿਵ ਮੈਂਬਰ ਬਣੋ। ਸਾਡੇ ਸਾਰੇ ਮੰਡਲ ਪ੍ਰਧਾਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਵੱਧ ਤੋਂ ਵੱਧ ਐਕਟਿਵ ਮੈਂਬਰ ਬਣਾਵਾਂਗੇ, ਆਪ ਵੀ ਬਣਾਂਗੇ ਤੇ ਅਸੀਂ ਇਸ ਗਤੀ ਨੂੰ 25,000 ਮੈਂਬਰ ਸਾਡੇ ਲੁਧਿਆਣਾ ਦਿਹਾਤੀ 'ਚੋਂ ਕਰਾ ਕੇ ਭੇਜਾਂਗੇ, ਬੀਜੇਪੀ ਦੇ ਵਿੱਚ ਯੋਗਦਾਨ ਪਾਵਾਂਗੇ ਆਪਦੀ ਪਾਰਟੀ ਨੂੰ। ਤੇ ਸਾਡੇ ਸਾਰੇ ਹੀ ਐਕਟਿਵ ਨੇ ਮੈਂਬਰ ਤੇ ਤਕੜੇ ਨੇ।
ਪਿਛਲੇ ਦਿਨੀ ਨਗਰ ਕੌਂਸਲ ਦੀਆਂ ਚੋਣਾਂ ਵੀ ਹੋਈਆਂ ਨੇ, ਕੀ ਕਾਰਨ ਰਿਹਾ ਮਤਲਬ ਜਿਹੜੀਆਂ 15 ਸੀਟਾਂ ਤੋਂ?
ਅਸੀਂ ਪਹਿਲੀ ਵਾਰ ਨਗਰ ਕੌਂਸਲ ਇਕੱਲੇ ਲੜੇ ਹਾਂ ਸਾਰੀਆਂ ਸੀਟਾਂ, ਅੱਗੇ ਕੋਲੈਬੋਰੇਸ਼ਨ 'ਚ ਲੜਦੇ ਸੀ ਅਕਾਲੀ ਦਲ ਨਾਲ। ਬਹੁਤ ਵਧੀਆ ਫਿਰ ਵੀ ਹੁੰਗਾਰਾ ਮਿਲਿਆ। ਸਾਡੀ ਕੰਪੀਟੀਸ਼ਨ ਕਈ ਜਗ੍ਹਾ 'ਤੇ ਅਸੀਂ ਦੂਜੇ ਨੰਬਰ 'ਤੇ ਰਹੇ ਹਾਂ ਤੇ ਪਰ ਵਧੀਆ ਹੁੰਗਾਰਾ ਮਿਲਿਆ, ਇਕੱਲਿਆਂ ਨੇ ਲੜੀ ਆ ਇਲੈਕਸ਼ਨ। ਤੇ ਕਾਰਪੋਰੇਸ਼ਨ ਦੇ ਵਿੱਚ ਸਾਡੇ ਮੇਰੇ ਦਿਹਾਤੀ 'ਚ 5 ਵਾਰਡ ਪੈਂਦੇ ਸੀ, 2 ਅਸੀਂ ਜਿੱਤੇ ਨੇ। 21 ਨੰਬਰ ਤੋਂ ਕਰਨ ਚਾਹਲ ਦੇ ਮਦਰ ਮੇਰੇ ਨਾਲ ਖੜ੍ਹੇ ਨੇ ਤੇ ਇੱਕ ਸਾਡੇ 23 ਨੰਬਰ ਵਾਰਡ ਸ਼ੋਭਾ ਭੈਣ ਜੀ ਸਾਡੇ ਜਿੱਤੇ ਨੇ, 2 ਅਸੀਂ ਜਿੱਤੇ, ਵਧੀਆ ਲੀਡ।
ਕਿਸ ਤਰ੍ਹਾਂ ਫਿਰ ਦੇਖਦੇ ਹੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਲੈ ਕੇ, ਜਿਸ ਤਰ੍ਹਾਂ 2027 ਦੀਆਂ ਵੋਟਾਂ ਵੀ?
2027 ਦੀ ਤਿਆਰੀ ਕਰ ਰਹੇ ਹਾਂ ਅਸੀਂ। ਸਾਰੇ ਜਿਹੜੇ ਮੈਂਬਰ ਸਾਡੇ ਐਕਟਿਵ ਮੈਂਬਰ ਬਣਨੇ, ਪਿੰਡਾਂ ਦੇ ਵਿੱਚ ਮੈਂਬਰ ਬਣਾ ਰਹੇ ਹਾਂ, ਪਰਿਵਾਰਾਂ ਨੂੰ ਜੋੜ ਰਹੇ ਹਾਂ। ਉਹ ਸਾਡੇ ਇੰਨੇ ਦੇਖੋ ਨੌਜਵਾਨਾਂ ਸ਼ਾਮਲ ਹੋਏ ਨੇ ਸਾਡੇ ਵਿੱਚ, ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣੇ ਨੇ। ਇਹ 2027 ਦੀ ਤਿਆਰੀ ਚੱਲ ਰਹੀ ਆ, ਵਧੀਆ ਲੀਡ ਅਸੀਂ ਲਵਾਂਗੇ। ਸਾਹਨੇਵਾਲ ਤੋਂ ਸਾਨੂੰ ਐਮਪੀ ਇਲੈਕਸ਼ਨ ਦੇ ਵਿੱਚ 41,500 ਵੋਟਾਂ ਪਈਆਂ ਸੀ ਤੇ ਅਸੀਂ ਸੈਕਿੰਡ ਸੀਗੇ ਤੇ ਹੁਣ ਅਗਲੀ ਵਾਰ ਫਸਟ ਆਵਾਂਗੇ ਤੇ ਜਿੱਤਾਂਗੇ ਅਸੀਂ ਸਾਹਨੇਵਾਲ ਵਿਧਾਨ ਸਭਾ।
ਜਿਹੜੀ ਮੀਟਿੰਗ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਮੀਟਿੰਗ ਸੀ, ਅੱਜ ਕੀ ਹੋਇਆ?
ਅੱਜ ਭਾਰਤੀ ਜਨਤਾ ਪਾਰਟੀ ਲੁਧਿਆਣਾ ਦਿਹਾਤੀ ਦੀ ਜਿਹੜੀ ਮੀਟਿੰਗ ਹੈ, ਇਹ ਜ਼ਿਲ੍ਹਾ ਪੱਧਰੀ ਮੀਟਿੰਗ ਸੀਗੀ। ਇਹਦੇ ਵਿੱਚ ਮੈਂਬਰਸ਼ਿਪ ਅਭਿਆਨ ਹੈ ਜਿਹੜੀ ਚੱਲ ਰਹੀ ਪਾਰਟੀ ਦਾ, ਉਹਦੇ 'ਚ ਮੁੱਢਲੀ ਮੈਂਬਰਸ਼ਿਪ ਅਤੇ ਐਕਟਿਵ ਮੈਂਬਰਸ਼ਿਪ ਸੰਬੰਧੀ ਜਿਹੜੀ ਇਹ ਜਾਣਕਾਰੀ ਵੀ ਦਿੱਤੀ ਗਈ ਹੈ ਤੇ ਸਾਰਿਆਂ ਨੂੰ ਮੈਂਬਰ ਬਣਨ ਲਈ ਪ੍ਰੇਰਿਤ ਵੀ ਕੀਤਾ ਗਿਆ। ਇਹਦੇ 'ਚ ਭਾਰਤੀ ਜਨਤਾ ਪਾਰਟੀ ਸਟੇਟ ਵੱਲੋਂ ਜਿਹੜੇ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ, ਇਹ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ। ਉਹਨਾਂ ਨੇ ਸਾਰੇ ਪਾਰਟੀ ਵਰਕਰਾਂ ਨੂੰ ਇਹਦੇ ਬਾਰੇ ਜਾਣੂ ਕਰਵਾਇਆ ਤੇ ਉਹਨਾਂ ਨੂੰ ਵਿਸਤਾਰਪੂਰਵਕ ਇਸ ਦੀ ਜਾਣਕਾਰੀ ਵੀ ਦਿੱਤੀ ਹੈ।
ਕਿਸ ਤਰੀਕੇ ਨਾਲ ਕਿਹੜੀਆਂ ਗਤੀਵਿਧੀਆਂ ਨੇ, ਮਤਲਬ ਕਿਸ ਤਰੀਕੇ ਨਾਲ ਜਿਹੜਾ ਜਾਣੂ ਕਰਵਾਇਆ ਗਿਆ ਵਾ, ਜਿਸ ਤਰ੍ਹਾਂ ਜੁਆਇਨਿੰਗ ਹੋ ਰਹੀ ਹੈ ਜਾਂ ਕਾਫੀ?
ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈ ਨਾ, ਉਹਨਾਂ ਨੇ ਇਹਦੇ ਬਾਰੇ ਜਾਣੂ ਇਸ ਕਰਕੇ ਕਰਾਇਆ ਵੀ ਜਿਹੜਾ ਹੈਗਾ ਇੱਕ ਮੈਂਬਰ ਹੈ ਜਿਹੜਾ, ਜਿਹਨੇ ਕੋਈ ਅਹੁਦਾ ਲੈਣਾ ਪਾਰਟੀ ਦੇ ਵਿੱਚ, ਕੋਈ ਵੀ ਜ਼ਿੰਮੇਵਾਰੀ ਲੈਣੀ ਹੈ, ਉਹ ਘੱਟੋ ਘੱਟ ਪਾਰਟੀ ਦਾ ਐਕਟਿਵ ਮੈਂਬਰ ਹੋਣਾ ਜ਼ਰੂਰੀ ਹੈ। ਜਿਹੜਾ ਐਕਟਿਵ ਮੈਂਬਰ ਹੋਣਾ ਜ਼ਰੂਰੀ ਹੈ, ਉਹਨੂੰ ਮਿਨੀਮਮ ਹੈ ਜਿਹੜੇ ਘੱਟੋ ਘੱਟ 50 ਮੈਂਬਰ ਹੈ ਜਿਹੜੇ ਮੁੱਢਲੇ ਮੈਂਬਰ ਬਣਾਉਣੇ ਜ਼ਰੂਰੀ ਹੁੰਦੇ ਨੇ।
ਤੇ ਕੀ ਕਹਿਣਾ ਚਾਹੁੰਦੇ, ਜਿਸ ਤਰੀਕੇ ਨਾਲ ਕਾਫੀ ਅੱਜ ਇਕੱਠ ਵੀ ਦੇਖਣ ਨੂੰ ਮਿਲਿਆ ਵਾ, ਕਾਫੀ ਮਤਲਬ ਨਵੇਂ ਵੀ,
ਦੇਖੋ, ਪਾਰਟੀ ਵਰਕਰਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ। ਅਸੀਂ ਉਹਨਾਂ ਨੂੰ ਸਾਰਿਆਂ ਨੇ ਬੈਠ ਕੇ ਇਹ ਉਹਨਾਂ ਨੂੰ ਆਸ਼ਵਾਸਨ ਦਵਾਇਆ ਵੀ ਅਸੀਂ ਘੱਟੋ ਘੱਟ ਹਰੇਕ ਮੰਡਲ ਦੀ ਜਿਹੜੀ ਹੈ 2500 ਤੋਂ 3000 ਜਿਹੜੀ ਹੈ ਮੈਂਬਰਸ਼ਿਪ ਕਰਕੇ ਦਿਆਂਗੇ ਤੇ ਸਾਡੀ ਜ਼ਿਲ੍ਹੇ ਦੀ ਮੈਂਬਰਸ਼ਿਪ 30,000 ਪਾਰ ਕਰੇਗੀ।
ਕਿੰਨੇ ਕੁ ਮੈਂਬਰਾਂ ਨੇ ਜੁਆਇਨਿੰਗ ਹੋਈ ਹੈ?
ਜੁਆਇਨਿੰਗ ਜਿਹੜੀ ਅੱਜ ਜਿਹੜੀ ਹੈ 25 ਤੋਂ 30 ਮੈਂਬਰ ਹੈ ਜਿਹੜੇ ਭਾਰਤੀ ਜਨਤਾ ਪਾਰਟੀ ਨਵੇਂ ਤੌਰ ਤੇ ਸ਼ਾਮਲ ਹੋਏ ਨੇ।